ਸਭ ਕੁਛ ਭੁੱਲ ਜਾਇਆ ਕਰੋ, ਡਰਿਆ ਨਾ ਕਰੋ। ਆਪਾਂ ਕਿਸੇ ਨੂੰ ਜੇ ਦੱਸਦੇ ਹਾਂ ਵੀ ਪਰਮੇਸ਼ਰ ਨੂੰ ਜਾਣਦਾ, ਮੈਂ ਪ੍ਰਭੂ ਯੀਸ਼ੂ ਨੂੰ ਜਾਣਦਾ, ਮੈਂ ਉਹਦੇ ਜਾਣਨਾ, ਤੇ ਡਰਿਆ ਨਾ ਕਰੋ। ਹਾਲੇਲੂਇਆ। ਖੁਸ਼ ਹੋ ਕੇ ਦੱਸਿਆ ਕਰੋ। ਕਹਿੰਦਾ ਜੇ ਤੂੰ ਮੇਰਾ ਇਨਕਾਰ ਕਰੇਗਾ ਤਾਂ ਮੈਂ ਵੀ ਤੇਰਾ ਇਨਕਾਰ ਕਰੂੰਗਾ। ਹਾਲੇਲੂਇਆ। ਤੇਰਾ ਕਰਕੇ ਆਪਦਾ ਸੱਚਮੁੱਚ ਆਪਦਾ ਜੋ ਹੈਗਾ ਦੱਸਿਆ ਕਰੋ, ਹਰ ਇੱਕ ਨੂੰ ਪਤਾ ਹੋਵੇ, ਆਪਦੀ ਗਵਾਹੀ ਦੱਸਿਆ ਕਰੋ। ਜਦੋਂ ਆਪਾਂ ਆਪਦੀ ਗਵਾਹੀ ਦੱਸਦੇ ਹਾਂ, ਫਿਰ ਅਗਲੇ ਨੂੰ ਯਕੀਨ ਹੁੰਦਾ ਵਾਕਈ ਪਰਮੇਸ਼ਰ ਵੱਡੇ ਵੱਡੇ ਕੰਮ ਕਰਦਾ ਵੈ। ਹਾਲੇਲੂਇਆ। ਕਹਿੰਦਾ ਅਤੇ ਲੌਦੀਕੀਆ ਦੇ ਕਲੀਸਿਆ ਦੇ ਦੂਤ ਨੂੰ ਇਉਂ ਲਿਖ, ਜਿਹੜਾ ਆਮੀਨ ਹੈ, ਜਿਹੜਾ ਵਫਾਦਾਰ ਹੈ, ਸੱਚਾ ਗਵਾਹ ਹੈ, ਜਿਹੜਾ ਪਰਮੇਸ਼ਰ ਦੀ ਸ੍ਰਿਸ਼ਟ ਦਾ ਮੁੱਢ ਹੈ, ਉਹ ਇਹ ਆਖਦਾ ਹੈ। ਕੌਣ ਹੈ ਸੱਚਾ? ਪਰਮੇਸ਼ਰ। ਵਫਾਦਾਰ ਕੌਣ ਹੈ? ਪਰਮੇਸ਼ਰ ਹੈ। ਹਾਲੇਲੂਇਆ। ਉਹ ਕੀ ਕਹਿੰਦਾ? ਕਹਿੰਦਾ ਜਿਹੜਾ ਪਰਮੇਸ਼ਰ ਦੀ ਸ੍ਰਿਸ਼ਟ ਦਾ ਮੁੱਢ, ਉਹ ਇਹ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ ਕਿ ਤੂੰ ਨਾ ਤਾਂ ਠੰਡਾ ਹੈ ਨਾ ਤੱਤਾ ਹੈ। ਮੈਂ ਚਾਹੁੰਦਾ ਸਾਂ ਜੋ ਤੂੰ ਠੰਡਾ ਜਾਂ ਤੱਤਾ ਹੁੰਦਾ। ਹਾਲੇਲੂਇਆ। ਕੀ ਕਹਿੰਦਾ? ਮੈਂ ਕਹਿੰਦਾ ਤੇਰੇ ਕੰਮਾਂ ਨੂੰ ਜਾਣਦਾ, ਨਾ ਤੂੰ ਤੱਤਾ ਤੇ ਨਾ ਤੂੰ ਠੰਡਾ ਵੈਂ। ਹਾਲੇਲੂਇਆ। ਜਾਂ ਤਾਂ ਪ੍ਰਭੂ ਚ ਆ ਕੇ ਸੌਂ ਜਾਓ, ਠਰ ਜਾਓ ਐਨ, ਜਾਂ ਫਿਰ ਗਰਮ ਰਿਹਾ ਕਰੋ। ਹਾਲੇਲੂਇਆ। ਗਰਮ ਕੀ ਰਹਿਣਾ? ਪਰਮੇਸ਼ਰ ਦੇ ਮਗਰ ਮਗਰ ਲੱਗਣਾ। ਉਹ ਕਹਿੰਦਾ ਨਾ ਤੱਤਾ ਹੋਵੇ ਨਾ ਠੰਡਾ, ਜਦੋਂ ਠੰਡਾ ਹੀ ਹੋ ਜਾ, ਪਰਮੇਸ਼ਰ ਨੂੰ ਛੱਡ ਦੇ ਤੇ ਜਾਂ ਫਿਰ ਗਰਮ ਰਹਿ। ਹਾਲੇਲੂਇਆ। ਤੱਤਾ ਠੰਡਾ ਸੀਲ ਗਰਮ ਨਹੀਂ ਰਹਿਣਾ। ਕਹਿੰਦਾ ਜਾਂ ਤੱਤਾ ਹੋ ਜਾਂ ਠੰਡਾ ਹੋ। ਹਾਲੇਲੂਇਆ। ਕਹਿੰਦਾ ਸੋ ਤੂੰ ਸੀਲ ਗਰਮ ਜੋ ਹੈ, ਨਾ ਤੱਤਾ ਨਾ ਠੰਡਾ, ਇਸ ਕਾਰਨ ਮੈਂ ਤੈਨੂੰ ਆਪਣੇ ਮੂੰਹ ਵਿੱਚੋਂ ਉਗਲ ਸੁੱਟੂੰਗਾ। ਹਾਲੇਲੂਇਆ। ਤੱਤਾ ਨਾ ਠੰਡਾ ਕੀ ਬਣਨਾ? ਗਰਮ ਹੀ ਰਹਿਣਾ ਆਪਾਂ। ਸੀ ਅੱਧਾ ਨਹੀਂ ਵੀ ਅੱਧਾ ਕੁ ਪ੍ਰਭੂ ਚ ਆ ਕੇ ਅੱਧਾ ਕੁ ਆਪਾਂ ਸੰਸਾਰ 'ਚ ਤੁਰਦੇ ਫਿਰੇ ਰਹੀਏ, ਨਹੀਂ। ਸੱਚਮੁੱਚ ਆਪਾਂ ਪ੍ਰਭੂ ਦਾ ਲੜ ਫੜਿਆ, ਪਤਾ ਸਾਰਾ ਕੁਛ ਪਰਮੇਸ਼ਰ ਤੋਂ ਹੀ ਹੋਣਾ ਵਾ, ਹੋਰ ਕਿਸੇ ਕੋਲੇ ਇਹਦਾ ਹੱਲ ਨਹੀਂ। ਹਾਲੇਲੂਇਆ। ਸਭ ਕੁਛ ਪਰਮੇਸ਼ਰ ਕਰਨ ਦੀ ਤਾਕਤ ਰੱਖਦਾ ਵੈ। ਹਾਲੇਲੂਇਆ। ਕਹਿੰਦਾ ਜੋ ਤੂੰ ਆਖਦਾ ਹੈ ਮੈਂ ਧਨਵਾਨ ਹਾਂ ਅਤੇ ਮੈਂ ਮਾਇਆ ਜੋੜੀ ਹੈ ਅਤੇ ਮੈਨੂੰ ਕਾਸੇ ਦੀ ਲੋੜ ਨਹੀਂ, ਅਤੇ ਨਹੀਂ ਜਾਣਦਾ ਜੋ ਤੂੰ ਦੁਖੀ, ਮੰਦਭਾਗੀ, ਕੰਗਾਲ, ਅੰਨ੍ਹਾ ਅਤੇ ਨੰਗਾ ਹੈ। ਹਾਲੇਲੂਇਆ। ਮਾਇਆ 'ਤੇ ਨਹੀਂ ਭਰੋਸਾ ਰੱਖਣਾ ਆਪਾਂ। ਕਾਹਦੇ 'ਤੇ ਰੱਖਣਾ? ਪਰਮੇਸ਼ਰ 'ਤੇ। ਉਹ ਵੀ ਜੇ ਪਰਮੇਸ਼ਰ ਦਾ ਹੱਥ ਆਉਂਦਾ ਆਪਾਂ ਨੂੰ ਫੇਰ ਹੀ ਦਿੰਦਾ ਵੈ। ਆਪਦੇ ਬਲ ਨਾਲ ਆਪਾਂ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਹਾਲੇਲੂਇਆ। ਮਾਇਆ ਵੀ ਚਾਹੀਦੀ, ਉਹਦੇ ਬਿਨਾਂ ਵੀ ਨਹੀਂ ਆਪਣਾ ਸਰਦਾ, ਪਰ ਸਾਰੀ ਦਿਹਾੜੀ ਮਾਇਆ ਪਿੱਛੇ ਨਹੀਂ ਭੱਜੇ ਫਿਰਨਾ, ਇੱਥੋਂ ਵੀ ਬਣ ਜਾਣਾ, ਇਹਦੇ ਨਾਲ ਠੱਗੀ ਮਾਰ ਲਾ, ਇੱਥੇ ਐਂ ਕਰ ਲਾ, ਇੱਥੇ ਐਂ ਕਰ ਲਾ, ਨਹੀਂ। ਜੋ ਪਰਮੇਸ਼ਰ ਦਿੰਦਾ ਸੱਚਮੁੱਚ ਉਹ ਥੋੜ੍ਹੇ ਵਿੱਚ ਵੀ ਬਰਕਤ ਪਾ ਦਿੰਦਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਵੀ, ਉਹਦੇ ਵੀ ਆਪਾਂ ਹੁਕਮਾਂ 'ਤੇ ਚੱਲਣਾ ਵਾ। ਜੇ ਕਹਿੰਦਾ ਤੇਰੇ ਕੋਲ ਬਾਹਲਾ ਧਨ ਜੋੜਿਆ, ਫਿਰ ਤਾਂ ਤੂੰ ਕਹਿੰਦਾ ਮਾਇਆ 'ਤੇ ਹੀ ਭਰੋਸਾ ਰੱਖਦਾ, ਪਰਮੇਸ਼ਰ 'ਤੇ ਭਰੋਸਾ ਨਹੀਂ ਰੱਖਦਾ। ਹਾਲੇਲੂਇਆ।
ਕਹਿੰਦਾ, ਤਾਂ ਮੈਂ ਤੈਨੂੰ ਸਲਾਹ ਦਿੰਦਾ ਹਾਂ ਕਿ ਅੱਗ ਵਿੱਚ ਤਾਇਆ ਹੋਇਆ ਸੋਨਾ ਮੇਰੇ ਕੋਲੋਂ ਮੁੱਲ ਲੈ ਲੈ, ਤਾਂ ਜੋ ਤੂੰ ਧਨਵਾਨ ਹੋ ਜਾਵੇਂ, ਅਤੇ ਚਿੱਟੇ ਬਸਤਰ ਲੈ ਜਾਂ ਤੂੰ ਆਪਣੇ ਉਦਾਲੇ ਪਾਵੇਂ, ਅਤੇ ਤੇਰੇ ਨੰਗੇਜ ਦਾ ਲੱਜਾ ਪ੍ਰਗਟ ਨਾ ਹੋਵੇ, ਤੇ ਆਪਣੀਆਂ ਅੱਖੀਆਂ ਵਿੱਚ ਪਾਉਣ ਨੂੰ ਸੁਰਮਾ ਲੈ ਲੈ ਕਿ ਤੂੰ ਸੁਜਾਖਾ ਹੋ ਜਾਵੇਂ। ਹਾਲੇਲੂਇਆ। ਸੋਨਾ ਚਾਂਦੀ ਵੀ ਜਿਹੜਾ ਉਹ ਵੀ ਫਿੱਕੇ ਆ ਪਰਮੇਸ਼ਰ ਦੇ ਵਚਨਾਂ ਦੇ ਅੱਗੇ। ਹਾਲੇਲੂਇਆ। ਕਹਿੰਦਾ ਸੁਜਾਖਾ, ਤੂੰ ਸੁਜਾਖਾ ਹੋ ਜਾ, ਮੈਥੋਂ ਸੁਰਮਾ ਲੈ ਲਾ। ਹਾਲੇਲੂਇਆ। ਆਪਾਂ ਸੱਚਮੁੱਚ ਆਪਦੀਆਂ ਆਤਮਿਕ ਅੱਖਾਂ ਜਦੋਂ ਖੋਲ੍ਹਦੇ ਉਦੋਂ ਆਪਾਂ ਨੂੰ ਫਿਰ ਦੁਨੀਆ ਨਹੀਂ ਦਿਸਦੀ। ਉਦੋਂ ਕੀ ਦਿਸਦਾ ਆਪਾਂ ਨੂੰ? ਪਰਮੇਸ਼ਰ ਹੀ ਦਿਸਦਾ ਵੈ, ਪਾਕ ਰੂਹ ਹੀ ਦਿਸਦੀ ਹੈ। ਹਾਲੇਲੂਇਆ। ਉਹ ਤਾਂ ਆਪਾਂ ਵੇਖ ਲਏ ਤੋਂ ਵੀ ਸੰਸਾਰ 'ਤੇ ਆ ਕੇ ਦੇਖ ਲਿਆ, ਫਲਾਨਾ ਮਾੜਾ, ਧਮਕਾ ਮਾੜਾ, ਫਲਾਨੀ ਮਾੜੀ, ਉਹ ਆਏ ਆ ਕਿਸੇ ਦਾ, ਉਦੋਂ ਆਪਾਂ ਨੂੰ ਫਿਰ ਉਦੋਂ ਉਹੀ ਦਿਸਦੇ ਹੈ। ਜੇ ਆਪਾਂ ਸੱਚਮੁੱਚ ਆਪਣੀਆਂ ਅੱਖਾਂ ਸਾਫ਼ ਹੈ, ਉਹਦੀਆਂ ਆਪਣੀਆਂ ਆਤਮਿਕ ਅੱਖਾਂ ਖੁੱਲ੍ਹੀਆਂ, ਫਿਰ ਆਪਾਂ ਨੂੰ ਸਾਰੇ ਕੀ ਦਿਸਾਂਗੇ? ਧੀਆਂ ਪੁੱਤ ਹੀ ਦਿਸਾਂਗੇ। ਕਿਹਦੇ? ਪ੍ਰਭੂ ਯੀਸ਼ੂ ਜੀ ਦੇ। ਹਾਲੇਲੂਇਆ। ਕਹਿੰਦਾ, ਮੈਂ ਜਿੰਨਿਆਂ ਨੂੰ ਪਿਆਰ ਕਰਦਾ ਹਾਂ ਓਨਿਆਂ ਨੂੰ ਝਿੜਕਦਾ ਅਤੇ ਤਾੜਦਾ ਹਾਂ, ਇਸ ਕਾਰਨ ਤੂੰ ਉਦਮੀ ਬਣ ਅਤੇ ਤੋਬਾ ਕਰ। ਹਾਲੇਲੂਇਆ। ਕਹਿੰਦਾ ਮੈਂ ਜਿੰਨਿਆਂ ਨੂੰ ਪਿਆਰ ਕਰਦਾ, ਮੈਂ ਉਹਨਾਂ ਨੂੰ ਹੀ ਤਾੜਦਾ ਅਤੇ ਝਿੜਕਦਾ। ਹਾਲੇਲੂਇਆ। ਆਪਣੇ ਜਵਾਕ ਨੂੰ ਕੋਈ ਹੋਰ ਕੋਈ ਝਿੜਕ ਦੂਗਾ? ਝਿੜਕ ਦੂਗਾ? ਆਪਾਂ ਜਾ ਕੇ ਲੜਾਂਗੇ, ਤੂੰ ਮੇਰੇ ਬੱਚੇ ਨੂੰ ਝਿੜਕਿਆ, ਤੇ ਆਪਾਂ ਭਲਾ ਕੁੱਟ ਵੀ ਲਈਏ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਜਿਹਨੂੰ ਪਿਆਰ ਕਰਦਾ ਉਹਨੂੰ ਹੀ ਉਹ ਤਾੜਦਾ ਵੈ, ਉਹਨੂੰ ਹੀ ਝਿੜਕਦਾ ਵੈ ਵੀ ਤੂੰ ਸਿੱਧੇ ਰਸਤੇ ਆਏ ਤੇ ਸਿੱਧੇ ਰਸਤੇ ਹੀ ਆ। ਹਾਲੇਲੂਇਆ। ਜਦੋਂ ਆਪਣੇ ਕੋਲ ਇੰਨੀ ਕੁ ਗਲਤੀ ਹੋ ਜਾਂਦੀ ਹੈ, ਉਦੋਂ ਹੀ ਫਿਰ ਉਹ ਆਪਣੇ 'ਤੇ ਕਰੋਪ ਵੀ ਉਹਦਾ ਚੜ੍ਹ ਜਾਂਦਾ ਵੈ। ਹਾਲੇਲੂਇਆ। ਕਹਿੰਦਾ, ਵੇਖ ਮੈਂ ਬੂਹੇ ਉੱਤੇ ਖਲੋਤਾ ਅਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ੍ਹ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸ਼ਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਹਾਲੇਲੂਇਆ। ਬੂਹਾ ਕਾਹਦਾ ਖੋਲ੍ਹਣਾ? ਦਿਲ ਦਾ ਬੂਹਾ ਖੋਲ੍ਹਣਾ, ਦਿਲ ਦਾ ਖੋਲ੍ਹਣਾ ਮੈਂ। ਜੇ ਕਹਿੰਦਾ ਕੋਈ ਬੂਹਾ ਖੋਲ੍ਹ ਦੇਵੇ, ਕਹਿੰਦਾ ਵੇਖ ਮੈਂ ਬੂਹੇ ਉੱਤੇ ਖਲੋਤਾ ਅਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਤੇ ਆ ਬੂਹਾ ਖੋਲ੍ਹ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸ਼ਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਦਿਲ ਦਾ ਬੂਹਾ ਖੋਲ੍ਹ ਕੇ ਰੱਖਣਾ ਕਿਹਦੇ ਲਈ? ਪਰਮੇਸ਼ਰ ਦੇ ਲਈ।